Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਜੋ ਵੀਡੀਓ ਹੈ ਇਸ ਨੂੰ ਧਿਆਨ ਨਾਲ ਸੁਣਨਾ ਤੇ ਮਹਿਸੂਸ ਕਰਨਾ, ਕਿਉਂਕਿ ਜੋ ਅੱਜ ਦੀ ਵੀਡੀਓ ਹੈ ਇਹ ਇੱਕ ਵੀਰ ਜੀ ਨੇ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਦੀ ਹੈ, ਉਹਨਾਂ ਨੇ ਆਪਣੀ ਜ਼ਿੰਦਗੀ 'ਚ ਹੋਏ ਇਸ ਤਜਰਬੇ ਨੂੰ ਦੇਖਿਆ। ਜ਼ਿੰਦਗੀ ਵਿੱਚ ਜੋ ਵੀ ਉਹਨਾਂ ਦੇ ਹੋਇਆ, ਉਹਨਾਂ ਦੀ ਹੱਡ ਬੀਤੀ ਹੈ। ਵੀਰ ਜੀ ਕਹਿੰਦੇ ਕਿ ਸਾਡੇ ਘਰ, ਕਹਿੰਦੇ ਕਿ ਮੇਰੀ ਇੱਕ ਧੀ ਅਤੇ ਇੱਕ ਪੁੱਤ ਸੀ। ਕਹਿੰਦੇ ਅਸੀਂ ਬਹੁਤ ਵਧੀਆ, ਮਤਲਬ ਮੇਰਾ ਕੰਮ ਚੱਲਦਾ ਸੀ। ਬੇਟੀ ਮੇਰੀ ਬੁਟੀਕ ਦਾ ਕੰਮ ਕਰਦੀ ਸੀ ਅਤੇ ਘਰ ਵਿੱਚ ਵੀ ਬਹੁਤ ਵਧੀਆ ਮਾਹੌਲ ਸੀ, ਪੈਸੇ ਧੇਲੇ ਦੀ ਵੀ ਕੋਈ ਕਮੀ ਨਹੀਂ ਸੀ। ਪਰ ਕਹਿੰਦੇ ਆ ਨਾ ਕਿ ਕਿਸੇ ਨੂੰ ਖੁਸ਼ੀ ਵੇਖ ਕੇ ਨਾ ਦੂਜਾ ਬੰਦਾ ਹਮੇਸ਼ਾ ਸੜਦਾ। ਦੂਜਾ ਤੀਜਾ ਕੋਈ ਬੇਗਾਨੇ ਨਹੀਂ ਹੁੰਦੇ, ਉਹ ਸਿਰਫ ਕੋਈ ਆਪਣੇ ਹੀ ਹੁੰਦੇ ਨੇ ਜੋ ਰੰਜਿਸ਼ਬਾਜੀ ਨਾਲ ਸਾਡੇ ਘਰ ਦੇ ਵਿੱਚ ਕੁਛ ਕਰ ਦਿੰਦੇ ਨੇ। ਖਾਲਸਾ ਜੀ, ਮੰਨਦੇ ਹਾਂ ਕਿ ਕੋਈ ਕੀਤਾ ਕਰਾਇਆ ਨਹੀਂ ਹੁੰਦਾ, ਪਰ ਹਾਂ, ਕੀਤਾ ਕਰਾਇਆ ਜਿਹੜਾ ਕਿਸੇ ਦਾ ਬੁਰਾ ਕਰਨਾ ਚਾਹਵੇ ਨਾ, ਉਹ ਹੱਦ ਤੱਕ ਜਾਂਦਾ ਹੈ ਕਿ ਇਹਨਾਂ ਦੇ ਘਰ ਕੁਛ ਬੁਰਾ ਹੋ ਜਾਵੇ, ਅਤੇ ਉਹ ਹੁੰਦਾ ਵੀ ਜ਼ਰੂਰ ਹੈ। ਇਸ ਨੂੰ ਮੰਨਣਾ ਪਵੇਗਾ ਕਿ ਆਹ ਕਿਸੇ ਨੇ ਕਰਵਾਇਆ ਹੈ। ਕਰਵਾਉਂਦੇ ਨੇ ਲੋਕ ਦੂਸਰਿਆਂ ਦੇ ਬੱਚੇ ਪੜ੍ਹੇ ਲਿਖੇ ਜਾਣ ਤਾਂ ਲੋਕ ਸੜਦੇ ਨੇ, ਕਿਸੇ ਦੇ ਬੱਚੇ ਸੋਹਣੇ ਨਿਕਲ ਆਉਣ ਤਾਂ ਲੋਕ ਸੜ ਸੜਦੇ ਨੇ, ਜੇ ਕਿਸੇ ਦੇ ਬੱਚੇ ਵਿਦਵਾਨ ਨਿਕਲ ਜਾਣ, ਵਧੀਆ ਪੋਸਟਾਂ 'ਤੇ ਲੱਗ ਜਾਣ ਤਾਂ ਵੀ ਕਿਸੇ ਦਾ ਬੁਰਾ ਕਰਨ ਲਈ ਲੋਕ ਕਿੱਥੇ ਤੱਕ ਚਲੇ ਜਾਂਦੇ ਨੇ, ਸ਼ਮਸ਼ਾਨਾਂ ਮਸੀਤਾਂ ਤੱਕ ਜਾਂਦੇ ਨੇ ਕਿ ਹਾਂ, ਫਲਾਣੇ ਦਾ ਅਸੀਂ ਬੁਰਾ ਕਰਕੇ ਹੀ ਰਹਿਣਾ ਨੇ, ਭਾਵੇਂ ਉਹਦਾ ਬੁਰਾ ਕਰਨ ਕਰਨਗੇ ਨਾ ਸਾਡਾ ਪੂਰਾ ਪਰਿਵਾਰ ਉੱਜੜ ਜੇ, ਪਰ ਮੈਂ ਫਲਾਣੇ ਸਿੰਘ ਦਾ ਬੁਰਾ ਜ਼ਰੂਰ ਕਰਨਾ। ਇਹੋ ਜਿਹੀਆਂ ਨੇ ਇਹ ਕਿ ਉਹ ਵੀਰ ਕਹਿੰਦੇ ਕਿ ਮੇਰੀ ਬੇਟੀ ਦਾ ਬੁਟੀਕ ਬਹੁਤ ਚ ਵਧੀਆ ਚੱਲ ਰਿਹਾ ਸੀ, ਮਤਲਬ ਬੇਟੀ ਦੀ ਉਮਰ ਵੀ ਕੋਈ ਖਾਸ ਨਹੀਂ ਸੀ। ਚਲੋ, ਜਦੋਂ ਧੀ ਪੁੱਤ ਘਰ ਦਾ ਕੰਮ ਕਰਨ ਲੱਗ ਜਾਣ, ਚਾਰ ਪੈਸੇ ਆਉਣ ਲੱਗ ਜਾਣ, ਘਰ ਦਾ ਮਾਹੌਲ ਆਪਣੇ ਆਪ ਹੀ ਬਦਲ ਜਾਂਦਾ ਹੈ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਆ ਜਾਂਦਾ ਹੈ, ਘਰ ਵੀ ਖੁਸ਼ੀਆਂ ਨਾਲ ਭਰ ਜਾਂਦਾ ਹੈ, ਕਿਉਂਕਿ ਬਰਕਤ ਪਰਮਾਤਮਾ ਦਿੰਦਾ ਹੈ, ਸਬੁੱਧ ਵੀ ਪਰਮਾਤਮਾ ਹੀ ਦਿੰਦਾ ਹੈ। ਅਤੇ ਚਲੋ ਵਧੀਆ, ਕਿਸੇ ਦੇ ਬੱਚੇ ਪੜ੍ਹ ਲਿਖ ਜਾਣ ਤਾਂ ਖੁਸ਼ੀ ਹੀ ਹੈ, ਪਰ ਨਾ ਕਿਸੇ ਨੂੰ ਇਹ ਗੱਲ ਕਈਆਂ ਨੂੰ ਪਚਦੀ ਨਹੀਂ ਹੈ। ਕਈ ਲੋਕਾਂ ਨੇ ਬਸ ਇਹ ਦੇਖਣਾ ਹੁੰਦਾ ਕਿ ਉਹਨਾਂ ਦੇ ਘਰ ਕੋਈ ਉਜਾੜ ਹੋ ਜੇ ਜਾਂ ਉਹਨਾਂ ਦੇ ਘਰ ਕੋਈ ਇਹੋ ਜਿਹਾ ਕਾਰਾ ਹੋ ਜੇ ਜਿਹਦੇ ਨਾਲ ਵੀ ਉਹ ਸੜਕ 'ਤੇ ਆ ਜਾਣ। ਕਹਿੰਦੇ ਕਿ ਇੱਦਾਂ ਹੀ ਸਾਡੇ ਨਾਲ ਹੋਇਆ। ਕਹਿੰਦੇ ਕਿ ਮੇਰੀ ਨਾ ਬੇਟੀ ਬੁਟੀਕ ਦਾ ਕੰਮ ਬਹੁਤ ਸੋਹਣਾ ਕਰਦੀ ਸੀ, ਉਹ ਫਰੈਂਡਾਂ ਨਾਲ, ਯਾਨੀ ਕਿ ਆਪਣੀ ਸਹੇਲੀਆਂ ਨਾਲ ਨਾ ਕਿਤੇ ਮੈਰਿਜ 'ਤੇ ਚਲੇ ਗਈ। ਕਹਿੰਦੇ ਜਦੋਂ ਮੈਰਿਜ 'ਤੇ ਗਈ ਨਾ, ਅਤੇ ਚਲੋ ਅਸੀਂ ਵੀ ਭੇਜਤਾ ਵੀ ਚਲੋ ਸਹੇਲੀਆਂ ਨਾਲ ਕੁੜੀ ਗਈ ਹੈ ਮੈਰਿਜ 'ਤੇ, ਰਿਸ਼ਤੇਦਾਰੀ ਦੇ ਵਿੱਚ ਹੀ ਗਈ ਹੈ। ਅਤੇ ਉੱਥੇ ਉਹ ਜਦੋਂ ਮੈਰਿਜ ਤੋਂ ਦੋ ਦਿਨਾਂ ਬਾਅਦ ਆਈ ਨਾ, ਤਾਂ ਉਹਦਾ ਨਾ ਰੰਗ ਢੰਗ ਹੋਰ ਹੀ ਹਿਸਾਬ ਦਾ ਸੀ, ਬੋਲਣ ਦੀ ਬੋਲਬਾਣੀ ਵੀ ਅਜੀਬ ਜਿਹੀ ਹੋ ਗਈ ਅਤੇ ਕੁਛ ਹੋਰ ਤਰ੍ਹਾਂ ਦੀਆਂ ਉਹਨੇ ਹਰਕਤਾਂ ਕਰਨੀਆਂ ਕਰਨੀਆਂ।
ਜਿੱਦਾਂ ਪਹਿਲਾਂ ਰੋਜ਼ ਉਹ ਉੱਠ ਕੇ ਸਵੇਰੇ ਧੂਫ ਬੱਤੀ ਕਰਦੀ, ਇਸ਼ਨਾਨ ਕਰਦੀ, ਪਰ ਉਹਦੇ ਵਿੱਚ ਉਹੋ ਜਿਹੀ ਕੋਈ ਚੀਜ਼ ਨਹੀਂ। ਹੁਣ ਉਹਨੇ ਉੱਠਣਾ ਲੇਟ ਸ਼ੁਰੂ ਕਰਤਾ, ਦਸ ਵਜੇ ਵੀ ਉੱਠਦੀ, ਉੱਠ ਕੇ ਬਸ ਬੈਠਣਾ, ਚਲੋ ਆਪਣਾ ਇੱਦਾਂ ਅਜੀਬ ਜਿਹੀਆਂ ਹਰਕਤਾਂ ਕਰਨੀਆਂ, ਲੜਾਈ ਕਰਨ ਨੂੰ ਪੈਣਾ ਵੀ ਮੈਂ ਸਾਰਿਆਂ ਨੂੰ ਮਾਰਦਾ, ਗੁੱਸਾ ਖਾਣ ਨੂੰ ਪੈਣਾ, ਜੇ ਕੋਈ ਚਾਹ ਦੇਣੀ ਜਾਂ ਕੋਈ ਚੀਜ਼ ਦੇਣੀ ਤਾਂ ਖਾਣੀ ਨਹੀਂ, ਵੀ ਕਿਸੇ ਦੇ ਹੱਥੋਂ ਕੋਈ ਚੀਜ਼ ਨਹੀਂ ਖਾਣੀ। ਵੀ ਕਿਸੇ ਨੇ ਉਹਦਾ ਐਸਾ ਕੁਛ ਕਰਤਾ ਸੀ ਕਿ ਇਹ ਪਾਗਲ ਹੋ ਜਾਵੇ, ਇਹਦਾ ਵਿਆਹ ਨਾ ਹੋਵੇ ਜਾਂ ਕੁਛ ਇਹੋ ਜਿਹਾ ਕੋਈ। ਅਸੀਂ ਕਈਆਂ ਕਹਿੰਦੇ ਪੰਡਤਾਂ ਨੂੰ ਦਿਖਾਇਆ, ਕਈ ਤਾਂਤਰਿਕ ਵੀ, ਮੈਂ ਤਾਂਤਰਿਕਾਂ ਤੱਕ ਵੀ ਗਿਆ ਵੀ ਇਹਨੂੰ ਹੋਇਆ ਕੀ ਹੈ। ਕਹਿੰਦੇ ਕਿ ਜਦੋਂ ਇਹ ਪੰਡਤਾਂ ਕੋ, ਤਾਂਤਰਿਕਾਂ ਕੋ ਦਿਖਾਇਆ, ਉਹਨਾਂ ਨੇ ਕਿਹਾ ਕਿ ਇਹਦੇ ਪੈਰ ਦੀ ਮਿੱਟੀ ਚੁੱਕੀ ਹੋਈ ਹੈ, ਵੀ ਇਹਦਾ ਦਿਮਾਗ ਪਾਗਲ ਹੋ ਜਾਏ ਕੁੜੀ ਦਾ। ਅਤੇ ਚਲੋ ਕਹਿੰਦੇ ਕਿ ਵਿਆਹ ਦੇ ਵਿੱਚ ਜਾਂ ਤਾਂ ਕਿਸੇ ਨੇ ਇਹਦੇ ਵਾਲ ਕੱਟੇ ਨੇ, ਵਾਲ ਲੈ ਲਏ ਨੇ ਇਹਦੇ ਅਤੇ ਵਾਲਾਂ 'ਤੇ ਕੁਛ ਕਰਤਾ ਪੈਰ ਦੀ ਮਿੱਟੀ ਚੁੱਕ ਕੇ। ਬੱਚਾ ਸੋਹਣਾ ਧੀ ਪੁੱਤ ਜਵਾਨ ਹੋਵੇ ਨਾ, ਨਜ਼ਰਾਂ ਜੱਗ ਦੀਆਂ ਜ਼ਰੂਰ ਲੱਗ ਜਾਂਦੀਆਂ ਨੇ। ਇਸ ਕਰਕੇ ਆਪਣੇ ਬੱਚਿਆਂ ਦਾ, ਖਾਸ ਤੌਰ 'ਤੇ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਫਾਲਤੂ ਦੇ ਓਕੇਸ਼ਨਾਂ 'ਤੇ, ਫੰਕਸ਼ਨਾਂ 'ਤੇ ਜਾਣਾ ਹੋਵੇ ਤਾਂ ਖੁਦ ਨਾਲ ਜਾਇਆ ਕਰੋ। ਚਲੋ ਠੀਕ ਹੈ, ਵਿਸ਼ਵਾਸ ਹੁੰਦਾ ਹੈ ਆਪਣੇ ਬੱਚੇ 'ਤੇ, ਪਰ ਫਿਰ ਵੀ ਦੁਨੀਆ ਬਹੁਤ ਖਤਰਨਾਕ ਹੈ ਜੀ। ਅੱਜ ਕੱਲ੍ਹ ਦਾ ਜ਼ਮਾਨਾ ਕਿਸੇ ਨੂੰ ਦੇਖ ਕੇ ਜਰਦਾ ਨਹੀਂ ਹੈ। ਜੇ ਕਿਸੇ ਦਾ ਧੀ ਪੁੱਤ ਤਰੱਕੀ 'ਤੇ ਜਾਂਦਾ ਹੈ ਨਾ, ਤਾਂ ਇਹ ਵੀ ਕਿਸੇ ਕੋਲ ਜਰਿਆ ਨਹੀਂ ਜਾਂਦਾ। ਪਰ ਚਲੋ ਵੱਡਿਆਂ ਭਾਗਾਂ ਵਾਲੇ ਭੈਣ ਭਰਾ ਹੁੰਦੇ ਨੇ ਜਿਹੜੇ ਕਿ ਧੰਨ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਗਏ। ਕਹਿੰਦੇ ਕਿ ਨਾ ਬਹੁਤ ਥਾਂ 'ਤੇ ਧੱਕੇ ਖਾਧੇ, ਬੜੇ ਹੀ ਹਾੜੇ ਕੱਢੇ ਪਰਮਾਤਮਾ। ਸਾਲ ਹੋ ਗਿਆ ਏ, ਘਰ ਦੇ ਵਿੱਚ ਇੱਦਾਂ ਲੜਾਈ ਝਗੜਾ ਰਹਿਣ ਲੱਗ ਪਿਆ ਬੇਟੀ ਨੂੰ ਲੈ ਕੇ। ਬੇਟੀ ਆਪਣੇ ਭਰਾ ਨਾਲ ਵੀ ਨਹੀਂ ਬਣਨੀ ਕਰਨੀ, ਉਹਦੇ ਨਾਲ ਵੀ ਲੜਾਈ ਝਗੜਾ ਕਰ ਲੈਣਾ। ਕਹਿੰਦੇ ਮੇਰਾ ਬੇਟਾ ਨਾ ਕੰਮ ਤੋਂ ਆ ਰਿਹਾ ਸੀ, ਉਹਦਾ ਅਚਾਨਕ ਐਕਸੀਡੈਂਟ ਹੋ ਗਿਆ। ਸਵੇਰੇ ਉਹ ਘਰੇ ਕੁੜੀ ਦੇ ਨਾਲ ਲੜ ਕੇ ਗਿਆ ਸੀ, ਭੈਣ ਆਪਣੀ ਨਾਲ, ਅਤੇ ਉਹ ਕਹਿੰਦੀ ਕਿ ਮੈਂ ਤੈਨੂੰ ਮਾਰ ਦੇਣਾ। ਵੀ ਚਲੋ ਭੈਣ ਭਰਾ 'ਚ ਲੜਾਈ ਹੁੰਦੀ ਹੈ, ਪਰ ਕਹਿੰਦੇ ਨਾ ਜਦੋਂ ਕਿਸੇ ਦੇ ਸਿਰ 'ਤੇ ਕੋਈ ਚੀਜ਼ ਸਵਾਰ ਹੋ ਜੇ, ਯਾਨੀ ਕਿ ਕੋਈ ਇਹੋ ਜਿਹੀ, ਜਿਵੇਂ ਅਸੀਂ ਮੰਨਦੇ ਤਾਂ ਨਹੀਂ ਭੂਤ ਪ੍ਰੇਤ ਹੁੰਦੀ ਹੈ, ਕੋਈ ਹਵਾ ਹੋਵੇ, ਕੋਈ ਕਿਸੇ ਦਾ ਕੀਤਾ ਕਰਾਇਆ ਹੋਵੇ, ਵੀ ਕਿਸੇ ਦਾ ਦਿਮਾਗ ਪਲਟ ਜਾਵੇ। ਇਹੋ ਜਿਹੀਆਂ ਬਦਤਮੀਜ਼ੀਆਂ ਉਸ ਕੁੜੀ ਨੇ ਕਹਿੰਦੇ ਕਰਨੀਆਂ ਕਰਨੀਆਂ। ਸਾਨੂੰ ਬਹੁਤ ਗੁੱਸਾ ਆਉਣਾ ਕਰਨਾ ਕਿ ਇੰਨੀ ਸ਼ਰੀਫ, ਇੰਨੀ ਚੰਗੀ ਭਲੀ ਹੁੰਦੀ ਨੂੰ ਇਹਨੂੰ ਹੋ ਕੀ ਗਿਆ ਏ। ਕਹਿੰਦੇ ਮਨ ਬਹੁਤ ਦੁਖੀ ਹੋਇਆ ਬੇਟੀ ਨੂੰ ਦੇਖ ਦੇਖ ਕੇ, ਮਨ ਬਹੁਤ ਦੁਖੀ ਹੋਣਾ ਕਰਨਾ। ਜਦੋਂ ਦੇਖਿਆ ਕਰਨਾ ਅੱਖਾਂ 'ਚੋਂ ਹੰਝੂ ਆ ਜਾਣੇ ਕਰਨੇ ਕਿ ਪੁੱਤ ਇੰਨਾ ਮੇਰੀ ਧੀ ਸਿਆਣੀ ਸੀ, ਇਹਨੂੰ ਕੀ ਹੋ ਗਿਆ। ਮਨ ਵਿੱਚ ਦੁੱਖ, ਡਰ, ਭੈ ਹੋਣ ਲੱਗ ਪਿਆ ਕਿ ਹੁਣ ਇਹਦਾ ਵਿਆਹ ਕਿਵੇਂ ਕਰਾਂਗੇ। ਇਹੋ ਜਿਹੀਆਂ ਗੱਲਾਂ ਮਨ 'ਚ ਆਉਂਦੇ ਆਉਂਦੇ। ਕਹਿੰਦੇ ਮੈਂ ਵੀ ਬਹੁਤ ਡਿਪਰੈਸ਼ਨ 'ਚ ਰਹਿਣ ਲੱਗ ਪਿਆ। ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ, ਕਹਿੰਦੇ ਉਦੋਂ ਤੋਂ ਸਾਡੀ ਮਾੜੀ ਦਸ਼ਾ ਸ਼ੁਰੂ ਹੋ ਗਈ। ਉਸ ਤੋਂ ਬਾਅਦ ਸਾਡੇ ਘਰ ਦਾ ਮਤਲਬ ਇੱਕ ਤਰ੍ਹਾਂ ਇਸ ਤਰ੍ਹਾਂ ਹੋ ਗਿਆ ਕਿ ਸੱਥਰ ਹੀ ਵਿਛ ਗਏ ਨੇ, ਵੀ ਜਿੱਦਾਂ ਕੋਈ ਮਰ ਹੀ ਗਿਆ ਹੁੰਦਾ। ਇੰਨਾ ਜ਼ਿਆਦਾ ਦੁੱਖ ਕਹਿੰਦੇ ਪਰਿਵਾਰ ਦੇ ਵਿੱਚ ਨਾ ਕਿ ਬਹੁਤ ਜ਼ਿਆਦਾ। ਕਹਿੰਦੇ ਕਿ ਮੈਂ ਬਹੁਤ ਦੁਖੀ ਹੋ ਗਿਆ। ਮੈਂ ਕਈਆਂ ਪੰਡਤਾਂ ਕੋਲ ਜਾ ਕੇ ਤੰਗ ਆ ਚੁੱਕਿਆ ਸੀ, ਪੈਸੇ ਦੇਣੇ, ਕੰਮ ਤਾਂ ਵੀ ਨਾ ਬਣਨਾ, ਧੀ ਮੇਰੀ ਹਜੇ ਤੱਕ ਵੀ ਠੀਕ ਨਾ ਹੋਈ। ਇਹਦੇ ਕਰਦਿਆਂ ਬੁਟੀਕ ਸਾਨੂੰ ਬੰਦ ਕਰਨਾ ਪਿਆ। ਲੋਕਾਂ ਦੇ ਵਿੱਚ, ਸਾਰੇ ਪਿੰਡਾਂ ਵਿੱਚ ਇਹ ਗੱਲ ਧੁੰਮ ਗਈ ਕਿ ਉਹਨਾਂ ਦੀ ਬੇਟੀ ਪਾਗਲ ਹੋ ਗਈ ਹੈ, ਕੋਈ ਕਸਰ ਹੋ ਗਈ ਹੈ। ਵੀ ਇਹੋ ਜਿਹਾ ਕਿਸੇ ਨੇ ਉਸ ਦਾ ਕੰਮ ਇਹੋ ਜਿਹਾ ਕਰਤਾ ਕਿ ਬੇਟੀ ਬਿਲਕੁਲ ਬਿਮਾਰ ਰਹਿਣ ਲੱਗ ਪਈ। ਐਵੇਂ ਕਮਲਿਆਂ ਵਰਗੀਆਂ ਹਰਕਤਾਂ ਕਰਨੀਆਂ। ਕਹਿੰਦੇ ਅਸੀਂ ਸਾਰਾ ਸਾਰਾ ਦਿਨ ਆਪਣੀ ਬੇਟੀ ਵੱਲ ਧਿਆਨ ਦੇਣਾ ਕਰਨਾ, ਸਾਰਾ ਦਿਨ ਉਹਨੂੰ ਘਰ ਦੇ ਵਿੱਚ ਰੱਖਣਾ ਕਰਨਾ, ਸਾਰਾ ਦਿਨ। ਕਹਿੰਦੇ ਅਤੇ ਮਨ ਬੜਾ ਪਰੇਸ਼ਾਨ ਜਿਹਾ ਹੋਣ ਲੱਗ ਪਿਆ। ਉਸ ਤੋਂ ਬਾਅਦ ਕਹਿੰਦੇ ਮੇਰੇ ਬੇਟਾ ਵੀ ਸੀ, ਬੇਟੇ ਦੇ ਵੀ ਸੱਟ ਲੱਗੀ, ਉਹ ਵੀ ਮਹੀਨੇ ਤੋਂ ਘਰੇ ਹੀ ਸੀ। ਕਹਿੰਦੇ ਮੈਂ ਕਿਹਾ ਕਿ ਪਤਾ ਨਹੀਂ Waheguru ਆਹ ਕਿਹੜਾ ਮਾੜਾ ਸਮਾਂ ਹੈ, ਕਿਹੜਾ ਮਾੜਾ ਸਮਾਂ ਹੈ ਵੀ ਜਿਹੜਾ ਟਲਦਾ ਹੀ ਨਹੀਂ ਹੈ। ਕਹਿੰਦੇ ਮੈਂ ਅਰਦਾਸ ਕਰਨੀ, ਮੈਂ ਗੁਰਦੁਆਰਾ ਸਾਹਿਬ ਜਾਂਦਾ ਸੀ ਅਤੇ ਮੈਂ ਅਰਦਾਸ ਕਰਨੀ ਕਿ ਹੇ Waheguru, ਮੈਂ ਹਰ ਦਰ ਭਟਕ ਕੇ ਦੇਖ ਲਿਆ, ਮੈਂ ਹਰ ਜਗ੍ਹਾ 'ਤੇ ਜਾ ਕੇ ਦੇਖ ਲਿਆ ਵੀ ਮੇਰੇ ਬੱਚੇ ਬਿਲਕੁਲ ਠੀਕ ਨਹੀਂ ਹੋ ਰਹੇ, ਮੇਰੀ ਬੇਟੀ ਬਿਲਕੁਲ ਠੀਕ ਨਹੀਂ ਹੋ ਰਹੀ ਹੈ। ਇਹ ਕੀ ਕਰਾਮਾਤ ਹੈ, ਤੁਸੀਂ ਹੀ ਠੀਕ ਕਰਨੀ ਹੈ। ਧੰਨ ਗੁਰੂ ਨਾਨਕ ਦੇਵ ਜੀ, ਮੈਂ ਇਹ ਨਹੀਂ ਜਾਣਦਾ ਕਿ ਇਹ ਕਿਵੇਂ ਠੀਕ ਹੋਏਗਾ, ਪਰ ਕਰਨਾ ਮਾਲਕ ਤੁਸੀਂ ਹੈ। ਕਿਉਂਕਿ ਜਦੋਂ ਜਵਾਨ ਧੀ ਪੁੱਤ ਪਾਗਲ ਹੋ ਜਾਵੇ ਨਾ, ਤਾਂ ਉਸਦੇ ਮਾਂ ਪਿਓ 'ਤੇ ਕੀ ਬੀਤਦੀ ਹੈ, ਇਹ ਤਾਂ ਉਹ ਮਾਂ ਪਿਓ ਹੀ ਜਾਣ ਸਕਦਾ ਹੈ। ਬਾਕੀ ਤਮਾਸ਼ਾ ਵੇਖਣ ਵਾਲੇ, ਤਮਾਸ਼ਗੀਰ, ਆਪਣੇ ਹੀ ਰਿਸ਼ਤੇਦਾਰ ਬਹੁਤ ਉਂਗਲਾਂ ਚੱਕਦੇ ਨੇ, ਗੱਲਾਂ ਦੱਸਣ ਵਾਲੇ, ਗੱਲਾਂ ਕਹਿਣ ਵਾਲੇ, ਪਰ ਉਹ ਇਹ ਨਹੀਂ ਜਾਣਦੇ ਕਿ ਅਗਲੇ 'ਤੇ ਕੀ ਬੀਤਦੀ ਹੈ। ਉੱਪਰੋਂ ਦੀ ਉਹਨੂੰ ਹੋਰ ਨਸੀਹਤਾਂ ਦੇਣਗੇ, ਤੁਸੀਂ ਇੰਝ ਕਿਉਂ ਕੀਤਾ। ਜੇ ਅਗਲੇ ਨੂੰ ਪਤਾ ਹੁੰਦਾ ਕਿ ਸਾਡੀ ਧੀ ਨੇ ਉੱਥੇ ਜਾ ਕੇ ਪਾਗਲ ਹੋ ਜਾਣਾ, ਅਗਲਾ ਭੇਜਦਾ। ਕਿਸੇ ਨੂੰ ਕੁਝ ਪਤਾ ਨਹੀਂ ਹੁੰਦਾ ਕਿ ਹੋਣਾ ਕੀ ਹੈ। ਇਹ ਤਾਂ ਹੋਣੀ ਨੂੰ ਹੀ ਪਤਾ ਹੁੰਦਾ ਹੈ, ਜਾਂ ਉਹਦੇ ਕਰਮਾਂ 'ਚ ਲਿਖਿਆ ਹੁੰਦਾ ਹੈ ਜੋ ਉਹੀ ਹੁੰਦਾ ਹੈ। ਅਤੇ ਲੋਕ ਜਦੋਂ ਕਿਸੇ ਨਾਲ ਵਿਗਾੜਨੀ ਹੋਵੇ ਨਾ, ਤਾਂ ਮਿੰਟ 'ਚ ਵਿਗਾੜ ਲੈਂਦੇ ਨੇ। ਉਹਦਾ ਬੁਰਾ ਕਰਨਾ ਹੋਵੇ ਨਾ, ਇੱਕ ਮਿੰਟ ਲਾਉਂਦੇ ਨੇ ਕਰਨ ਨੂੰ, ਪਰ ਨਤੀਜਾ ਨਹੀਂ ਸੋਚਦੇ ਕਿ ਅਸੀਂ ਉਹਦੇ ਨਾਲ ਇੰਨਾ ਬੁਰਾ ਕਰਾਂਗੇ ਤਾਂ Waheguru ਸਾਨੂੰ ਕੱਲ੍ਹ ਨੂੰ ਕੀ ਕਹੇਗਾ, Waheguru ਨੂੰ ਅਸੀਂ ਕੀ ਜਵਾਬ ਦੇਵਾਂਗੇ। ਆਪਣਾ ਕੀਤਾ ਹੋਇਆ ਕਿਸੇ ਦਾ ਬੁਰਾ, ਉਹਦਾ ਜਵਾਬ ਤਾਂ Waheguru ਨੂੰ ਜ਼ਰੂਰ ਦੇਣਾ ਪੈਂਦਾ ਹੈ। ਇਹ ਤਾਂ ਚਲੋ ਕਹਿੰਦੇ ਆ ਨਾ, ਜਾਂ ਜਦੇ ਜਾਂ ਕਦੇ, ਪਰ Waheguru ਜਦੋਂ ਫਿਰ ਲੈਂਦਾ ਹੈ ਨਾ ਹਿਸਾਬ, ਫਿਰ ਉਹ ਮੂੰਹ 'ਤੇ ਨਹੀਂ ਮਾਰਦਾ, ਫਿਰ ਉਹ ਰੂਹ 'ਤੇ ਹੀ ਮਾਰਦਾ ਹੈ। ਜੋ ਵੀ ਉਹਦੇ ਨਾਲ ਕੀਤੀਆਂ ਹੋਣ ਨਾ, ਬੀਤੀਆਂ ਹੋਣ ਨਾ, ਇਹ ਸਭ ਕੁਛ ਪਰਮਾਤਮਾ ਨਜਿੱਠ ਲੈਂਦਾ ਹੈ। ਤੁਸੀਂ ਚੁੱਪ ਰਿਹਾ ਕਰੋ, ਜੇ ਤੁਹਾਨੂੰ ਕੋਈ ਕੁਛ ਕਹਿ ਦੇਵੇ ਨਾ, ਤੁਸੀਂ ਚੁੱਪ ਰਿਹਾ ਕਰੋ, ਆਪੇ Waheguru ਦੇ ਉੱਤੇ ਛੱਡ ਦਿਓ ਕਿ Waheguru ਮੈਂ ਨਹੀਂ ਜਵਾਬ ਦੇਣ ਜੋਗਾ ਹੈਗਾ, ਬਸ ਤੂੰ ਮੇਰਾ ਜਵਾਬ ਦੇਈਂ ਪਰਮਾਤਮਾ। ਪਰ ਜਦੋਂ ਪਰਮਾਤਮਾ ਜਵਾਬ ਦੇਵੇ ਨਾ, ਤਾਂ ਫਿਰ ਉਹ ਬੰਦਾ ਉੱਠਦਾ ਹੀ ਨਹੀਂ, ਫਿਰ ਤਾਂ ਉਸਦਾ ਪੂਰਾ ਪਰਮਾਤਮਾ ਹਿਸਾਬ ਕਰ ਦਿੰਦਾ ਹੈ। ਅਤੇ ਚਲੋ ਕਹਿੰਦੇ ਕਿ ਵੀਰ ਬੜਾ ਨਿਰਾਸ਼, ਕਹਿੰਦਾ ਮੈਂ ਖੁਦ ਡਿਪਰੈਸ਼ਨ ਦਾ ਸ਼ਿਕਾਰ, ਮੇਰੀ ਜਨਾਨੀ ਕਹਿੰਦੇ ਮੇਰੀ ਪਤਨੀ ਨੇ ਰੋਜ਼ ਰੋਣ ਲੱਗ ਪਿਆ ਕਰਨਾ, ਰਾਤ ਨੂੰ ਰੋਟੀ ਖਾਣ ਵੇਲੇ ਵੀ ਬੱਚਿਆਂ ਦੇ ਮੂੰਹ ਵੱਲ ਦੇਖਣਾ ਕਿ ਇੰਨੇ ਸੋਹਣੇ ਬੱਚੇ ਜਦੋਂ ਇੱਦਾਂ ਮੰਜੀ 'ਤੇ ਪੈ ਜਾਣ, ਫਿਰ ਬਹੁਤ ਔਖਾ ਹੋ ਜਾਂਦਾ ਹੈ ਜੀ। ਖਾਲਸਾ ਜੀ, ਇਹੋ ਜਿਹਾ ਦਿਨ ਪਰਮਾਤਮਾ ਕਿਸੇ ਨੂੰ ਨਹੀਂ ਦਿਖਾਉਣਾ।
ਚਾਹੁੰਦੇ, ਪਰ ਚਲੋ ਕੋਈ ਕਿਸਮਤ 'ਚ ਕੋਈ ਮਾੜੇ ਕਰਮਾਂ ਦਾ ਲੇਖਾ ਜੋਖਾ ਆਪਣੇ ਸਾਹਮਣੇ ਆਉਂਦਾ ਹੈ, ਕੋਈ ਗੱਲ ਨਹੀਂ, ਇਹਦੇ ਵਿੱਚ ਵੀ Waheguru ਦਾ ਸ਼ੁਕਰ ਕਰਿਆ ਕਰੋ ਕਿ ਪਰਮਾਤਮਾ ਦੁੱਖ ਆਵੇ ਸੁੱਖ ਦਾ ਲਿਆਵੀਂ, ਕੋਈ ਗੱਲ ਨਹੀਂ Waheguru ਸਾਡੇ 'ਤੇ ਪਾਈ ਹੈ, ਕਟਾਉਣ ਵਾਲਾ ਵੀ ਤੂੰ ਹੀ ਹੈ ਅਤੇ ਕੱਟੀ ਵੀ ਤੂੰ ਹੀ ਜਾਣੀ ਹੈ, ਕਟਾਉਣੀ ਵੀ ਤੂੰ ਹੀ ਹੈ। ਇਸ ਤਰ੍ਹਾਂ ਉਹ ਵੀਰ ਕਹਿੰਦੇ ਕਿ ਮੈਂ ਨਾ ਗੁਰਦੁਆਰਾ ਸਾਹਿਬ ਜਾਂਦਾ ਪਿਆ, ਅੱਖਾਂ 'ਚ ਹੰਝੂ, ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਬਹਿ ਗਿਆ, ਚੌਂਕੜਾ ਮਾਰ ਕੇ ਬੈਠ ਗਿਆ, ਉੱਥੇ ਮੈਂ Waheguru ਦਾ ਜਾਪ ਕੀਤਾ। ਕਹਿੰਦੇ ਮੈਂ ਨਾ ਮਨੋ ਮਨ ਬਾਬਾ ਜੀ ਨਾਲ ਲੜਾਂ ਕਿ ਪਰਮਾਤਮਾ ਜਿਹੜੀ ਭੁੱਲ ਹੋਈ ਹੈ ਉਹਨੂੰ ਬਖਸ਼ਾਓ ਅਤੇ ਮੈਨੂੰ ਸਿੱਧੇ ਰਾਹੇ ਪਾਓ ਪਰਮਾਤਮਾ, ਮੈਂ ਹਰ ਥਾਂ 'ਤੇ ਭਟਕ ਕੇ ਹਰ ਥਾਂ ਦੇਖ ਲਿਆ ਪਰ ਮੇਰਾ ਕੋਈ ਕਾਰਜ ਨਹੀਂ ਸਫਲ ਹੋ ਰਿਹਾ, ਤੁਸੀਂ ਇਹ ਕਾਰਜ ਸਫਲ ਕਰੋ ਮੇਰਾ ਅਤੇ ਮੈਨੂੰ ਸਿੱਧੇ ਰਾਹ ਦੱਸੋ, ਮੈਂ ਕੀ ਕਰਾਂ ਪਰਮਾਤਮਾ ਵੀ ਮੇਰੇ ਬੱਚੇ ਬਿਲਕੁਲ ਠੀਕ ਹੋ ਜਾਣ। ਹੱਸਦੇ ਖੇਡਦੇ ਪਰਿਵਾਰ ਨੂੰ ਨਜ਼ਰ ਜਿਹੀ ਲੱਗ ਜਾਂਦੀ ਹੈ। ਅਤੇ ਕਹਿੰਦੇ ਕਿ ਜਦੋਂ ਮੈਂ ਨਾ ਆਉਂਦਾ ਪਿਆ ਸੀ ਨਾ, ਮੈਨੂੰ ਮੇਰਾ ਇੱਕ ਨਾ ਬਹੁਤ ਚਿਰ ਤੋਂ ਪੁਰਾਣੀ ਬਜ਼ੁਰਗ ਬੀਬੀ ਕਹਿੰਦੇ ਉੱਥੇ ਰਹਿੰਦੀ ਹੁੰਦੀ ਹੈ। ਕਹਿੰਦੇ ਉਹ ਅਚਾਨਕ ਮੇਰੇ ਰਾਸਤੇ 'ਤੇ ਅੱਗੇ ਆਉਂਦੀ ਹੈ, ਮੈਂ ਉਹਨੂੰ ਮੱਥਾ ਟੇਕਦਾ, ਸਤਿ ਸ਼੍ਰੀ ਅਕਾਲ ਕਰਦਾ, ਉਹ ਮੈਨੂੰ ਕਹਿੰਦੀ ਪੁੱਤ ਕੀ ਹੋਇਆ, ਤੂੰ ਨਾਰਾਜ਼ ਕਾਹਤੋਂ ਹੈ, ਨਿਰਾਸ਼ ਜਿਹਾ ਕਿਉਂ ਫਿਰਦਾ ਪਿਆ? ਕਹਿੰਦੇ ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਨਾ, ਕਹਿੰਦੇ ਮੇਰੇ ਮੂੰਹ 'ਚੋਂ ਕੋਈ ਜਵਾਬ ਨਹੀਂ ਨਿਕਲੀ, ਮੈਂ ਭੁੱਬਾ ਮਾਰ ਕੇ ਰੋਣ ਲੱਗ ਪਿਆ। ਮੈਂ ਇੰਨਾ ਜ਼ਿਆਦਾ ਰੋਇਆ ਗਲ ਲੱਗ ਕੇ, ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹਨਾਂ ਨੇ ਮੈਨੂੰ ਪੁੱਛਿਆ ਅਤੇ ਮੈਂ ਇਹਨਾਂ ਨੂੰ ਦੱਸਾਂ ਕਿਵੇਂ, ਮੈਂ ਇਹਨਾਂ ਨੂੰ ਜਵਾਬ ਕੀ ਦੇਵਾਂ। ਕਹਿੰਦੇ ਮੈਂ ਬੜਾ ਜ਼ਿਆਦਾ ਰੋਇਆ। ਮਾਤਾ ਨੇ ਮੈਨੂੰ ਇੱਕ ਥੜ੍ਹੀ 'ਤੇ ਬਿਠਾਇਆ, ਉਹ ਬੈਠੇ ਮੇਰੇ ਕੋਲ, ਮੈਨੂੰ ਪੁੱਛਿਆ ਕਿ ਕੀ ਹੋਇਆ ਪੁੱਤਰ, ਕਾਫੀ ਚਿਰਾਂ ਤੋਂ ਤੂੰ ਦਿਖਿਆ ਵੀ ਨਹੀਂ। ਅਤੇ ਕਹਿੰਦੇ ਕਿ ਮੈਂ ਆਪਣੇ ਸਾਰੇ ਬੱਚਿਆਂ ਦੇ ਨਾਲ ਬੀਤੀ, ਸਾਡੇ ਘਰ ਵਿੱਚ ਜੋ ਹੋਈ, ਉਹ ਸਭ ਕੁਛ ਮਾਤਾ ਨੂੰ ਦੱਸੀ। ਅਤੇ ਮਾਤਾ ਨੇ ਮੈਨੂੰ ਦੱਸਿਆ ਕਿ ਤੂੰ ਹਰ ਥਾਂ 'ਤੇ ਜਾ ਕੇ ਵੇਖ ਲਿਆ, ਇੱਕ ਵਾਰ ਸਿਰਫ ਮੇਰੇ ਕਹਿਣ 'ਤੇ ਤੂੰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਅਤੇ ਜਾਵੀਂ, ਉੱਥੇ ਘਰੋਂ ਘਿਓ ਲੈ ਜਾਵੀਂ ਜਾਂ ਉੱਥੋਂ ਖਰੀਦ ਕੇ ਘਿਓ ਜੋਤ ਵਿੱਚ ਜ਼ਰੂਰ ਪਾ ਕੇ ਆਵੀਂ ਅਤੇ ਉੱਥੇ ਆਪਣੀ ਧੀ ਦੇ ਨਾਮ ਦੀ ਜੋਤ, ਧੀ ਦੇ ਨਾਮ ਦੀ ਦੇਗ ਕਰਵਾਵੀਂ, ਪੁੱਤਰ ਦੇ ਨਾਮ ਦੀ ਦੇਗ ਕਰਵਾਵੀਂ। ਤੇਰੇ ਘਰ ਦੇ ਵਿੱਚ ਜੋ ਵੀ ਕੋਈ ਮਾੜੀ ਸ਼ਕਤੀ, ਮਾੜੀ ਹੋਏਗੀ ਨਾ ਰੂਹ, ਉਹ ਬਿਲਕੁਲ ਦੂਰ ਹੋ ਜਾਵੇਗੀ। ਇੱਕ ਵਾਰ ਮੇਰਾ ਕਹਿਣਾ ਮੰਨ ਕੇ ਨਾ ਤੂੰ ਜਾ ਕੇ ਆ ਮੇਰਾ ਪੁੱਤ। ਕਹਿੰਦੇ ਕਿ ਬੜਾ ਦਿਲਾਸਾ ਜਿਹਾ ਦਿੱਤਾ ਮਾਤਾ ਦੀਆਂ ਗੱਲਾਂ 'ਚ, ਐਵੇਂ ਕਿ ਰੱਬ ਜਿਵੇਂ ਖੁਦ ਕਿਸੇ ਰੂਪ 'ਚ ਆ ਕੇ ਨਾ ਮੈਨੂੰ ਸਹੀ ਰਾਹ ਵਿਖਾਉਣ ਆਇਆ ਹੈ। ਮੈਂ ਅਰਦਾਸ ਕੀਤੀ, ਪਰਮਾਤਮਾ ਨੇ ਮੈਨੂੰ ਸਖਸ਼ਮ ਦਰਸ਼ਨ ਦਿੱਤੇ, ਪਰਮਾਤਮਾ ਨੇ ਮੈਨੂੰ ਸਾਧ ਰਾਹ ਦਿਖਾਇਆ, ਸਾਫ਼ ਰਾਹ ਦਿਖਾਇਆ। ਕਹਿੰਦੇ ਮੈਂ ਘਰੇ ਆਇਆ, ਚਲੋ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਅੱਜ ਬਾਬਾ ਦੀਪ ਸਿੰਘ ਜੀ ਦੇ ਦੁਆਰੇ ਜਾਣਾ ਹੈ। ਉਹ ਵੀ ਦੁਖੀ ਸੀ ਵਿਚਾਰੀ, ਚਲੋ ਉਹਨੇ ਵੀ ਕਹਿ ਤਾ ਚਲੋ ਜਾ ਆਇਓ ਤੁਸੀਂ। ਫਿਰ ਕਹਿੰਦੇ ਮੈਂ ਤੁਰ ਪਿਆ। ਕਹਿੰਦਾ ਮੈਂ ਰਾਸਤੇ 'ਚ ਮਨ ਨਾਲ ਬਹੁਤ ਲੜਾਈ ਲੜਾਈ ਜਾਵਾਂ ਵੀ ਮੈਂ ਪਰਮਾਤਮਾ ਕੀ ਹੋ ਗਿਆ, ਇਹ ਕਿਵੇਂ ਠੀਕ ਹੋਏਗਾ ਪਰਮਾਤਮਾ, ਮੈਂ ਤੇਰੇ ਦਰ 'ਤੇ ਬੜੀਆਂ ਹੀ ਆਸਾਂ ਲੈ ਕੇ ਆਉਣ ਲੱਗਾ, ਮੇਰੇ ਪਰਮਾਤਮਾ ਮੈਨੂੰ ਘਰ ਜਾਂਦੇ ਤੱਕ ਮੇਰਾ ਘਰ ਠੀਕ ਹੋਵੇ। ਕਹਿੰਦੇ ਉੱਥੇ ਜਾ ਕੇ ਜਦੋਂ ਮੈਂ ਪਹੁੰਚਿਆ ਨਾ, ਮਨ ਬੜਾ ਉਦਾਸ, ਅੱਖਾਂ 'ਚ ਹੰਝੂ।
ਕਹਿੰਦੇ ਇੱਕ ਦੋ ਘੰਟਾ ਤਾਂ ਮੈਂ ਉੱਥੇ ਬੈਠ ਕੇ ਨਾ ਪਹਿਲਾਂ ਆਪਣਾ ਮਨ ਠੰਡਾ ਕੀਤਾ, ਮੇਰਾ ਇੰਨਾ ਹੰਝੂ ਅੱਖਾਂ 'ਚੋਂ ਵਗਣ, ਦੁੱਖ ਮੇਰਾ ਪਰਮਾਤਮਾ ਨੂੰ ਦੱਸਿਆ। ਕਹਿੰਦੇ ਪਰਮਾਤਮਾ ਜਿਵੇਂ ਰੂਬਰੂ ਬਹਿ ਕੇ ਰੱਬ ਸੁਣਦਾ ਹੈ ਨਾ, ਇਹ ਹਿਸਾਬ ਸੀ। ਕਹਿੰਦੇ ਫਿਰ ਮੈਂ ਨਾ ਉੱਥੇ ਬੈਠਾ, ਜੋਤ 'ਚ ਘਿਓ ਪਾਇਆ, ਮੱਥਾ ਟੇਕਿਆ, ਪਾਠ ਕੀਤਾ ਅਤੇ ਅਰਦਾਸ ਕਰਵਾਈ ਆਪਣੀ ਬੇਟੀ ਦੇ ਨਾਮ ਦੀ। ਕਹਿੰਦੇ ਮੈਂ ਕਿਹਾ Waheguru, ਜਿਵੇਂ ਦੀ ਪਹਿਲਾਂ ਸੁਬੁੱਧੀ ਬਖਸ਼ੀ ਸੀ ਉਹੋ ਜਿਹੀ ਬਖਸ਼ੋ ਸੱਚੇ ਪਾਤਸ਼ਾਹ, ਮਨ ਸ਼ਾਂਤ ਅਤੇ ਜੋ ਵੀ ਮਾੜੀਆਂ ਸ਼ਕਤੀਆਂ ਨੇ ਘੇਰਿਆ ਹੈ ਨਾ ਮੇਰੀ ਧੀ ਨੂੰ, ਇਹ ਤੁਸੀਂ ਠੀਕ ਕਰਨੀਆਂ ਹੈ। ਕਹਿੰਦੇ ਚਲੋ ਮੈਂ ਅਰਦਾਸ ਕੀਤੀ, ਮੇਰੇ ਮਨ ਨੂੰ ਸਕੂਨ ਲੱਗਾ ਕਿ ਅੱਜ ਮੈਂ ਸਾਰੀ ਆਪਣੀ ਟੈਨਸ਼ਨ ਨਾ ਇੱਥੇ ਛੱਡ ਚੁੱਕਿਆ ਵਾਂ। ਘਰੇ ਆਉਂਦਾ ਵਾਂ, ਜੋਤ ਦਾ ਘਿਓ ਜਿਹੜਾ ਮੈਂ ਲੈ ਕੇ ਆਉਂਦਾ, ਰੋਜ਼ ਮੈਂ ਜੋਤ ਦਾ ਘਿਓ ਜਗਾਉਂਦਾ, ਜਿਵੇਂ ਜਿਵੇਂ ਘਿਓ ਸੜਦਾ ਨਾ ਉਵੇਂ ਉਵੇਂ ਮੇਰੀ ਬੇਟੀ ਦੀ ਮਤਲਬ ਨਾ ਸਿਹਤ 'ਚ ਸੁਧਾਰ ਹੋਣਾ ਸ਼ੁਰੂ ਹੋਇਆ, ਮੇਰੇ ਬੇਟੇ ਦੀ ਸਿਹਤ 'ਚ ਸੁਧਾਰ ਹੋਣਾ ਸ਼ੁਰੂ ਹੋਇਆ। ਕਹਿੰਦੇ ਘਰ ਵਿੱਚ ਨਾ ਥੋੜ੍ਹਾ ਵਧੀਆ ਲੱਗਣ ਲੱਗ ਪਿਆ। ਮੇਰੀ ਬੇਟੀ ਹੌਲੀ ਹੌਲੀ ਸਾਡੇ ਕੋਲ ਆਉਣ ਲੱਗ ਪਈ, ਜਿਹੜੀ ਸਾਡੇ ਕੋਲ ਡਰਦੀ ਹੁੰਦੀ ਸੀ ਜਾਂ ਸਾਨੂੰ ਮਾਰਨ ਨੂੰ ਕਰਦੀ ਹੁੰਦੀ ਸੀ। ਕਹਿੰਦੇ ਮੈਂ ਜੋਤ ਦਾ ਘਿਓ ਲਿਆ ਕੇ ਨਾ ਆਪਣੀ ਬੇਟੀ ਦੇ ਮੱਥੇ 'ਤੇ ਲਾਉਣਾ ਕਰਨਾ, ਰੋਜ਼ ਹੀ ਲਾਉਣਾ ਕਰਨਾ। ਮੈਂ ਉਹਨੂੰ ਹੌਲੀ ਹੌਲੀ ਸਮਝਾ ਬੁਝਾ ਕੇ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਕਰਨਾ। ਪਰਮਾਤਮਾ ਇਹ ਨਹੀਂ ਕਹਿੰਦਾ ਕਿ ਤੂੰ ਵੱਡੇ ਗੁਰਦੁਆਰੇ ਹੀ ਆ, ਪਰਮਾਤਮਾ ਇਹ ਨਹੀਂ ਕਹਿੰਦੇ। ਗੁਰਦੁਆਰਾ ਤਾਂ ਹਰ ਇੱਕ ਥਾਂ 'ਤੇ ਇੱਕ ਹੈ, ਸ਼ਹੀਦਾਂ ਦਾ ਰੱਖਿਆ ਤਾਂ ਉੱਥੇ ਦਸ਼ਮ ਗ੍ਰੰਥ ਹੀ ਹੈ। Waheguru ਜੀ, ਗੁਰਦੁਆਰਾ ਸਾਹਿਬ ਚਾਹੇ ਕੋਲ ਇੱਕ ਪੋਥੀ ਪਈ ਹੋਵੇ ਨਾ, ਜੇ ਮਨ ਨੇ ਸਮਝ ਲਿਆ ਨਾ ਕਿ ਗੁਰਦੁਆਰਾ ਸਾਹਿਬ ਹੈ ਤਾਂ ਉਹ ਗੁਰਦੁਆਰਾ ਸਾਹਿਬ ਹੀ ਹੈ। ਮੱਥਾ ਟੇਕਿਆ ਕਰੋ, ਪਾਠ ਕਰਿਆ ਕਰੋ। ਕਹਿੰਦਾ ਮੈਂ ਬਾਣੀ ਪੜ੍ਹਿਆ ਕਰਨੀ ਆਪਣੀ ਬੇਟੀ ਕੋਲ, ਉੱਚੀ ਉੱਚੀ ਪਾਠ ਕਰਿਆ ਕਰਨਾ। ਕਹਿੰਦੇ ਕਈ ਵੇਲੇ ਪਾਠ ਕਰਦੇ ਕਰਦੇ ਨਾ ਮੈਂ ਰੋਣ ਲੱਗ ਜਾਇਆ ਕਰਨਾ, ਜਪਜੀ ਸਾਹਿਬ ਦੀ ਬਾਣੀ ਪੜ੍ਹਿਆ ਕਰਨੀ, ਪਾਠ ਕਰਦੇ ਕਰਦੇ ਮੇਰੀਆਂ ਅੱਖਾਂ 'ਚੋਂ ਹੰਝੂ, ਮੈਂ ਰੋਣ ਲੱਗ ਜਾਇਆ ਕਰਨਾ, ਬਹੁਤ ਰੋਣਾ ਕਰਨਾ, ਫਿਰ ਪਾਠ ਸ਼ੁਰੂ ਕਰ ਦਿਆ ਕਰਨਾ। ਕਹਿੰਦੇ ਇੱਦਾਂ ਕਰਦੇ ਕਰਦੇ ਨਾ ਪੰਦਰਾਂ ਦਿਨ ਬੀਤ ਗਏ, ਮੇਰੀ ਬੇਟੀ ਦੀ ਹਾਲਤ 'ਚ ਸੁਧਾਰ ਆਉਣ ਲੱਗਾ। ਬੇਟੀ ਦੀ ਜਿਹੋ ਜਿਹੀ ਹਾਲਤ ਸੀ ਉਹ 'ਚ ਸੁਧਾਰ ਆਉਣ ਲੱਗਾ। ਕਹਿੰਦੇ ਮੇਰੇ ਮਨ ਨੂੰ ਨਾ ਅਟੂਟ ਵਿਸ਼ਵਾਸ ਹੋ ਗਿਆ ਕਿ ਮੈਂ ਤਾਂ ਐਵੇਂ ਪੰਡਤਾਂ ਕੋ, ਤਾਂਤਰਿਕਾਂ ਕੋ ਇੰਨੇ ਪੈਸੇ ਵੇਸਟ ਕਰਦਾ ਰਿਹਾ, ਧੱਕੇ ਖਾਂਦਾ ਰਿਹਾ, ਅਤੇ ਜਦ ਮੇਰਾ ਸਭ ਤੋਂ ਵੱਡਾ ਗੁਰੂ ਮੈਨੂੰ ਸਭ ਤੋਂ ਪਹਿਲਾਂ ਪਤਾ ਵਾ ਵੀ ਮੇਰਾ ਦਸ਼ਮ ਗ੍ਰੰਥ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਦਰਬਾਰ ਆ। ਕਹਿੰਦੇ ਚਲੋ ਦੇਰ ਆਈ ਦਰੁਸਤ ਆਈ, ਚਲੋ ਆਈ ਤੇ ਸਹੀ, ਬੰਦੇ ਨੇ ਮੌਕਾ ਸਾਂਭਿਆ, ਬੱਚੇ ਠੀਕ ਹੋਣੇ ਸ਼ੁਰੂ ਹੋ ਗਏ। ਕਹਿੰਦੇ ਫਿਰ ਅਸੀਂ ਸਭ ਪਰਿਵਾਰ ਨਾਲ ਤਿੰਨ ਮਹੀਨਿਆਂ ਬਾਅਦ ਕਹਿੰਦੇ ਅਸੀਂ ਉੱਥੇ ਗਏ, ਅਸੀਂ ਦਰਸ਼ਨ ਕੀਤੇ, ਮੈਂ ਬੱਚਿਆਂ ਨੂੰ ਦਰਸ਼ਨ ਕਰਾਏ, ਇਸ਼ਨਾਨ ਕਰਵਾ ਕੇ ਲਿਆਇਆ, ਜੋਤ ਦਾ ਘਿਓ ਪਵਾਇਆ ਬੱਚਿਆਂ ਕੋਲੋਂ, ਉੱਥੇ ਪਾਠ ਕੀਤਾ। ਦੋ ਦਿਨ ਅਸੀਂ ਉੱਥੇ ਰਹੇ। ਮੇਰੇ ਘਰ ਦਾ ਵਾਤਾਵਰਨ ਜਿਹੋ ਜਿਹਾ ਪਹਿਲਾਂ ਸੀ ਨਾ, ਉਵੇਂ ਜਿਹਾ ਮੈਨੂੰ ਲੱਗਿਆ ਕਿ ਹੋਣ ਲੱਗ ਪਿਆ। ਥੋੜ੍ਹੀ ਬਹੁਤੀ ਜਿਹੜੀ ਵੀ ਰਹਿ ਗਈ ਸੀ ਕਮੀ, ਹੌਲੀ ਹੌਲੀ ਬਾਬਾ ਜੀ ਨੇ ਠੀਕ ਕਰਤੀ। ਹੁਣ ਕਹਿੰਦੇ ਕਿ ਮੇਰੀ ਧੀ ਨੇ ਫਿਰ ਆਪਣਾ ਕੰਮ ਸ਼ੁਰੂ ਕਰ ਦਿੱਤਾ। ਵੇਖੋ ਪਰਮਾਤਮਾ ਦਾ ਚਮਤਕਾਰ, ਵੇਖੋ ਪਰਮਾਤਮਾ ਦੀ ਕਿੱਡੀ ਕਿਰਪਾ ਵਰਤੀ ਹੈ ਵੀਰ 'ਤੇ।
ਕਿ ਕਹਿੰਦੇ ਜਪਜੀ ਸਾਹਿਬ ਦਾ ਪਾਠ ਹੀ ਮੈਂ ਕਰਦਾ ਸੀ। ਕੋਈ ਮਨ ਘੜਤ ਨਹੀਂ ਹੈ, ਸੱਚ ਤੇ ਸੱਚਾਈ ਹੈ। ਯਕੀਨ ਕਰਨਾ, ਕਰਕੇ ਵੇਖੋ ਤੁਸੀਂ ਵੀ ਜ਼ਰੂਰ। ਜਪਜੀ ਸਾਹਿਬ ਦੀ ਬਾਣੀ ਪੜ੍ਹਨ ਵੇਲੇ ਗਲਾਸ ਪਾਣੀ ਦਾ ਕੋਲ ਰੱਖਿਆ ਕਰੋ। ਉਸ ਤੋਂ ਬਾਅਦ ਜੇ ਕੋਈ ਬੱਚਾ, ਬੇਟੀ ਜਿੱਦ ਕਰਦਾ ਹੈ, ਉਸ ਨੂੰ ਪਿਆ ਦਿਓ, ਉਸ 'ਤੇ ਛਿੱਟਾ ਕਰ ਦੇਵੋ, ਉਸ ਦੇ ਸਨਾਨ ਇਸ਼ਨਾਨ ਵਾਲੇ ਪਾਣੀ 'ਚ ਮਿਲਾ ਦਿਓ ਅਤੇ ਉਹ ਜਲ, ਪਵਿੱਤਰ ਜਲ ਬੱਚੇ ਨੂੰ ਤੰਦਰੁਸਤ ਕਰ ਦੇਵੇਗਾ। ਇਹ ਵਿਸ਼ਵਾਸ, ਇਹ ਸੱਚਾ ਵਿਸ਼ਵਾਸ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੇ ਸਾਡੀ ਝੋਲੀ 'ਚ ਪਾਇਆ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਅੱਗੇ ਕੀਤੀ ਹੋਈ ਅਰਦਾਸ ਬੇਨਤੀ ਕੋਈ ਖਾਲੀ ਨਹੀਂ ਜਾਂਦੀ। ਵਿਸ਼ਵਾਸ ਕਰਕੇ ਇੱਕ ਵਾਰ ਦਰਸ਼ਨ ਜ਼ਰੂਰ ਕਰਕੇ ਆਉਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਮੈਂਟ ਵਿੱਚ ਜ਼ਰੂਰ ਲਿਖਿਓ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।